ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਜੋ ਲੋਕ ਚਿੰਤਾ ਅਤੇ ਪ੍ਰੇਸ਼ਾਨੀ ਵਿੱਚ ਘਿਰੇ ਹੋਏ ਨੇ, ਉਹ ਇਹ ਕਥਾ ਧਿਆਨ ਨਾਲ ਸੁਣਨਾ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਚਿੰਤਾ ਤੇ ਪ੍ਰੇਸ਼ਾਨੀ ਵਿੱਚ ਹੁੰਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਚਿੰਤਾ ਤੇ ਪ੍ਰੇਸ਼ਾਨੀ ਕਿਵੇਂ ਦੂਰ ਕਰਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਚਿੰਤਾ ਅਤੇ ਪ੍ਰੇਸ਼ਾਨੀ ਵਾਹਿਗੁਰੂ ਜੀ ਕਿਵੇਂ ਦੂਰ ਕਰਦੇ ਹਨ। ਸਾਧ ਸੰਗਤ ਜੀ, ਬੜਾ ਹੀ ਇੱਕ ਪਿਆਰ ਵਾਲਾ ਪਰਿਵਾਰ ਜਿਹੜਾ ਕਿ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਸਾਧ ਸੰਗਤ ਜੀ, ਉਹਨਾਂ ਦਾ ਪਹਿਲਾ ਪਰਿਵਾਰ ਜਿਹੜਾ ਕਿ ਹਿੰਦੂ ਧਰਮ ਨਾਲ ਸੰਬੰਧਿਤ ਸੀ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਨੇ ਨਿਵਾਜਿਆ ਉਹਨਾਂ ਨੂੰ ਤੇ ਉਹਨਾਂ ਦੇ ਘਰ ਵਿੱਚ ਤਿੰਨ ਮੁੰਡੇ ਸੀ ਤੇ ਤਿੰਨੇ ਵਿਆਹੇ ਹੋਏ ਸੀ। ਸਾਧ ਸੰਗਤ ਜੀ, ਤੇ ਤਿੰਨੇ ਲੜਕਿਆਂ ਦੀਆਂ ਪਤਨੀਆਂ ਸੀ। ਸਾਧ ਸੰਗਤ ਜੀ, ਉਹਨਾਂ ਦੇ ਪਤਨੀਆਂ 'ਤੇ ਇੰਨੀ ਕਿਰਪਾ ਸੀ ਕਿ ਉਹ ਰੋਜ਼ ਸਵੇਰੇ ਨਿਤਨੇਮ ਕਰਦੀਆਂ ਸੀ ਤੇ ਸੁਖਮਨੀ ਸਾਹਿਬ ਕਰਦੀਆਂ ਸੀ। ਸਾਧ ਸੰਗਤ ਜੀ, ਕੰਮ ਘਰ ਸਭ ਤੋਂ ਵੱਡੇ ਮੁੰਡੇ ਦੇ ਤਿੰਨ ਲੜਕੀਆਂ ਹੋ ਗਈਆਂ। ਸਾਧ ਸੰਗਤ ਜੀ, ਦੇਖਦੇ ਹੀ ਦੇਖਦੇ ਪਹਿਲਾਂ ਇੱਕ ਲੜਕੀ, ਫਿਰ ਦੋ ਦੂਜੀ ਲੜਕੀ ਤੇ ਫਿਰ ਤੀਜੀ ਲੜਕੀ ਹੋ ਗਈ। ਸਾਧ ਸੰਗਤ ਜੀ, ਉਹਨਾਂ ਨੂੰ ਵੀ ਚਿੰਤਾ ਹੋਣ ਲੱਗ ਪਈ ਤੇ ਉਹ ਵੀ ਹਰ ਟਾਈਮ ਚਿੰਤਾ ਵਿੱਚ, ਪ੍ਰੇਸ਼ਾਨੀ ਵਿੱਚ ਰਹਿਣ ਲੱਗ ਪਏ। ਉਹ ਵੀ ਹੁਣ ਫਿਕਰ ਕਰਨ ਲੱਗ ਪਏ। ਸਾਧ ਸੰਗਤ ਜੀ, ਗੁਰੂ 'ਤੇ ਭਰੋਸਾ ਹੋਣਾ ਚਾਹੀਦਾ ਹੈ ਕਿਉਂਕਿ ਰੱਬ ਦੇ ਘਰ ਵਿੱਚ ਸਭ ਕੁਝ ਹੈ। ਸਾਧ ਸੰਗਤ ਜੀ, ਜਿਹੜੇ ਸੰਗਤਾਂ ਨੂੰ ਲੋਕ ਆਖਦੇ ਨੇ ਕਿ ਨਾ ਕਿ ਸਾਡੀਆਂ ਮੰਨਤਾਂ ਪੂਰੀਆਂ ਨਹੀਂ ਹੁੰਦੀਆਂ, ਇਸ ਦਾ ਮਤਲਬ ਇਹ ਹੈ ਕਿ ਅਸੀਂ ਗੁਰੂ ਅਮਰਦਾਸ ਅਸੀਂ ਗੁਰੂ ਅੱਗੇ ਅਰਦਾਸ ਸਹੀ ਤਰੀਕੇ ਨਾਲ ਨਹੀਂ ਕਰਦੇ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਸਾਡੇ ਮੰਗਣ ਵਿੱਚ ਕਮੀ ਹੈ, ਉਹਦੇ ਦੇਣ ਵਿੱਚ ਕਮੀ ਨਹੀਂ। ਸਾਧ ਸੰਗਤ ਜੀ, ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਸਾਚਾ ਸਾਹਿਬ ਕਿਆ ਨਾਹੀ ਘਰ ਤੇਰੈ, ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵਈ। ਸਾਧ ਸੰਗਤ ਜੀ, ਗੁਰੂ ਦੇ ਘਰ ਵਿੱਚ ਤੇ ਪੁੱਤਰਾਂ ਧੀਆਂ ਸਭ ਕੁਝ ਹੈ, ਪਰ ਸਾਡੇ ਮੰਗਣ ਵਿੱਚ ਕਮੀ ਹੈ। ਸਾਧ ਸੰਗਤ ਜੀ, ਉਹ ਬ ਉਹ ਬਹੂ ਫਿਰ ਬੜੇ ਪਿਆਰ ਨਾਲ ਸੇਵਾ ਕਰਨ ਲੱਗ ਪਈ ਤੇ ਨਿਤਨੇਮ ਹਰ ਰੋਜ਼ ਕਰਨ ਲੱਗ ਪਈ। ਸਾਧ ਸੰਗਤ ਜੀ, ਉਹ ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਅਰਦਾਸ ਕਰਵਾਉਣ ਗਈ ਤੇ ਸਾਧ ਸੰਗਤ ਜੀ, ਜਿੱਥੇ ਉਹ ਰਹਿੰਦੇ ਨੇ ਤੇ ਉਹਨਾਂ ਦੇ ਘਰ ਦੇ ਕੋਲ ਇੱਕ ਗੁਰਦੁਆਰਾ ਸਾਹਿਬ ਹੈ, ਉਹ ਜਿੱਥੇ ਹਰ ਰੋਜ਼ ਸੇਵਾ ਕਰਦੀ, ਝਾੜੂ ਲਗਾਉਂਦੀ। ਤੇ ਸਾਧ ਸੰਗਤ ਜੀ, ਉਹਨਾਂ ਨੇ ਬਾਬਾ ਬੁੱਢਾ ਜੀ ਦੇ ਵੀ ਅਰਦਾਸ ਕਰਵਾਈ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਗਏ ਤੇ ਉੱਥੇ ਵੀ ਅਰਦਾਸ ਕਰਵਾਈ। ਸਾਧ ਸੰਗਤ ਜੀ, ਕਿ ਵਾਹਿਗੁਰੂ ਜੀ ਸਾਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਸਾਧ ਸੰਗਤ ਜੀ, ਜਿਹੜੀ ਉਹ ਬਹੂ ਆਪਣੇ ਘਰ ਦੇ ਲਾਗੇ ਗੁਰਦੁਆਰਾ ਸਾਹਿਬ ਜਾਂਦੀ ਸੀ, ਤਾਂ ਫਿਰ ਉਸ ਬਹੂ ਨੇ ਇਹ ਸਾਰੀ ਗੱਲ ਉੱਥੇ ਦੇ ਪਾਠੀ ਸਾਹਿਬ ਨਾਲ ਸਾਂਝੀ ਕੀਤੀ। ਸਾਧ ਸੰਗਤ ਜੀ, ਫਿਰ ਪਾਠੀ ਸਾਹਿਬ ਨੇ ਉਹਨਾਂ ਨੂੰ ਸੁਝਾਅ ਦਿੱਤਾ ਕਿ ਹੁਣ ਹੋਰ ਪਾਸੇ ਨਾ ਜਾਇਓ। ਸਾਧ ਸੰਗਤ ਜੀ, ਗੁਰੂ ਸਾਹਿਬ ਨੂੰ ਆਪਣੀ ਜ਼ਿੰਮੇਵਾਰੀ ਦੇ ਦਿਓ ਕਿ ਗੁਰੂ ਸਾਹਿਬ 'ਤੇ ਵਿਸ਼ਵਾਸ ਰੱਖਿਓ ਤੇ ਹੋਰ ਕਿਤੇ ਨਾ ਜਾਇਓ। ਸਾਧ ਸੰਗਤ ਜੀ, ਕਿ ਇਹ ਨਾ ਹੋਵੇ ਕਿ ਇੱਕ ਹੱਥ ਵਿੱਚ ਤੁਹਾਡੇ ਗੁਰੂ ਸਾਹਿਬ ਦਾ ਕੜਾ ਪਾਇਆ ਹੋਵੇ ਤੇ ਦੂਜੇ ਹੱਥ ਵਿੱਚ ਤੁਹਾਡੇ ਤਵੀਤ ਪਾਇਆ ਹੋਵੇ। ਸਾਧ ਸੰਗਤ ਜੀ, ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡੀ ਜ਼ਿੰਮੇਵਾਰੀ ਨਹੀਂ ਰਹੇਗੀ। ਸਾਧ ਸੰਗਤ ਜੀ, ਉਹ ਬਹੂ ਫਿਰ ਰੋਣ ਲੱਗ ਪਈ ਤੇ ਕਹਿੰਦੀ, ਪਾਠੀ ਸਾਹਿਬ ਜੀ, ਅਸੀਂ ਪਹਿਲਾਂ ਵੀ ਦੋ ਕੁੜੀਆਂ ਨੂੰ ਜਨਮ ਦੇ ਚੁੱਕੇ ਹਾਂ ਤੇ ਅਸੀਂ ਹੁਣ ਹੋਰ ਤੰਗ ਆ ਚੁੱਕੇ ਹਾਂ ਤੇ ਅਸੀਂ ਹਰ ਰੋਜ਼ ਚਿੰਤਾ ਵਿੱਚ ਤੇ ਪਰੇਸ਼ਾਨੀ ਵਿੱਚ ਰਹਿੰਦੇ ਹਾਂ ਕਿ ਵਾਹਿਗੁਰੂ ਜੀ ਸਾਨੂੰ ਲੜਕਾ ਦੇਣਗੇ ਕਿ ਨਹੀਂ ਦੇਣਗੇ। ਸਾਧ ਸੰਗਤ ਜੀ, ਫਿਰ ਪਾਠੀ ਸਾਹਿਬ ਨੇ ਹੌਸਲਾ ਦਿੱਤਾ ਤੇ ਕਿਹਾ, ਕੋਈ ਨਹੀਂ ਭਾਈ, ਹੌਸਲਾ ਰੱਖ, ਰੱਬ ਤੇ ਵਿਸ਼ਵਾਸ ਰੱਖ, ਇਸ ਵਾਰੀ ਤੇਰੇ ਘਰ ਜ਼ਰੂਰ ਲੜਕਾ ਹੋਵੇਗਾ। ਕਿਉਂਕਿ ਸਾਧ ਸੰਗਤ ਜੀ, ਲੜਕਾ ਲੜਕੀ ਸਭ ਕੁਝ ਗੁਰੂ ਦੇ ਘਰ ਦੀਆਂ ਦਾਤਾਂ ਨੇ। ਸਾਧ ਸੰਗਤ ਜੀ, ਪਰ ਸਾਧ ਸੰਗਤ ਜੀ, ਇਹ ਗੱਲ ਵੀ ਸੱਚ ਹੈ ਕਿ ਜੇਕਰ ਘਰ ਵਿੱਚ ਕੁੜੀ ਹੈ ਤਾਂ ਘਰ ਵਿੱਚ ਮੁੰਡਾ ਹੋਣਾ ਵੀ ਚਾਹੀਦਾ ਹੈ। ਅੱਜ ਕੱਲ੍ਹ ਦੇ ਹਰ ਇੱਕ ਪਰਿਵਾਰ ਦੀ ਮੰਗ ਹੈ।
ਸਾਧ ਸੰਗਤ ਜੀ, ਉਹ ਬਹੂ ਬੜੀ ਸ਼ਰਧਾ ਨਾਲ ਸੇਵਾ ਕਰਦੀ ਰਹੀ, ਪਰ ਸਾਧ ਸੰਗਤ ਜੀ, ਫਿਰ ਵੀ ਆਪਣੇ ਮਨ ਅੰਦਰ ਧੁਕ ਧੁਕੀ ਲੱਗੀ ਰਹਿੰਦੀ ਹੈ ਕਿ ਪਤਾ ਨਹੀਂ ਇਸ ਵਾਰ ਲੜਕਾ ਹੋਵੇਗਾ ਕਿ ਨਹੀਂ ਹੋਵੇਗਾ, ਪਹਿਲਾਂ ਹੀ ਤਿੰਨ ਲੜਕੀਆਂ ਨੇ। ਸਾਧ ਸੰਗਤ ਜੀ, ਹੁਣ ਫਿਰ ਫੇਰ ਨਾ ਕਿਤੇ ਲੜਕੀ ਹੋ ਜਾਵੇ। ਸਾਧ ਸੰਗਤ ਜੀ, ਉਹਨਾਂ ਦੇ ਮਨ ਵਿੱਚ ਹਰ ਟਾਈਮ ਚਿੰਤਾ ਤੇ ਪ੍ਰੇਸ਼ਾਨੀ ਰਹਿੰਦੀ ਸੀ, ਪਰ ਫਿਰ ਵੀ ਉਹ ਸੇਵਾ ਕਰਦੀ ਰਹੀ ਤੇ ਹੋਰ ਕਿਸੇ ਪੰਡਿਤ ਕੋਲ ਵੀ ਨਹੀਂ ਗਈ। ਸਾਧ ਸੰਗਤ ਜੀ, ਸ਼ੁਰੂ ਤੋਂ ਹੀ ਉਸਨੇ ਗੁਰੂ ਸਾਹਿਬ ਤੇ ਭਰੋਸਾ ਰੱਖਿਆ ਤੇ ਗੁਰੂ ਸਾਹਿਬ ਮੇਰੀ ਝੋਲੀ ਵਿੱਚ ਜ਼ਰੂਰ ਭਰਨਗੇ। ਸਾਧ ਸੰਗਤ ਜੀ, ਜਦੋਂ ਫਿਰ ਉਹ ਬਹੂ ਦੇ ਗਰਭ ਵਿੱਚ ਬੱਚਾ ਛੇ ਸੱਤ ਮਹੀਨੇ ਦਾ ਹੋ ਗਿਆ ਤਾਂ ਸਾਧ ਸੰਗਤ, ਜਿਹੜਾ ਉਹ ਡਾਕਟਰ ਕੋਲ ਜਾਂਦੀ ਸੀ ਤਾਂ ਇਸ ਕਰਕੇ ਉਸ ਡਾਕਟਰ ਨਾਲ ਬਹੁਤ ਪਿਆਰ ਬਣ ਗਿਆ। ਸਾਧ ਸੰਗਤ ਜੀ, ਫਿਰ ਉਸ ਬਹੂ ਦੇ ਪਤੀ ਨੇ ਫਿਰ ਹੌਸਲਾ ਕਰਕੇ ਪੁੱਛ ਹੀ ਲਿਆ, ਡਾਕਟਰ ਸਾਹਿਬ ਪੈਸੇ ਥੋੜ੍ਹੇ ਵੱਧ ਲੈ ਲਿਓ, ਪਰ ਮਾੜਾ ਜਿਹਾ ਦੱਸ ਦਿਓ ਕਿ ਇਸ ਵਾਰ ਲੜਕੀ ਹੈ ਜਾਂ ਲੜਕਾ ਹੈ। ਸਾਧ ਸੰਗਤ ਜੀ, ਪਹਿਲਾਂ ਤਾਂ ਡਾਕਟਰ ਨੇ ਕੁਝ ਨਹੀਂ ਦੱਸਿਆ। ਡਾਕਟਰ ਕਹਿੰਦਾ ਇਹ ਕਾਨੂੰਨੀ ਜੁਰਮ ਹੈ। ਸਾਧ ਸੰਗਤ ਜੀ, ਫਿਰ ਉਸਦੇ ਬਹੁਤਾ ਕਹਿਣ ਉੱਤੇ ਡਾਕਟਰ ਨੇ ਸਕੈਨ ਕਰਕੇ ਦੱਸ ਦਿੱਤਾ ਕਿ ਇਸ ਵਾਰ ਵੀ ਗਰਭ ਵਿੱਚ ਲੜਕੀ ਹੈ। ਸਾਧ ਸੰਗਤ ਜੀ, ਉਹ ਫਿਰ ਬੜੇ ਉਦਾਸ ਹੋ ਗਏ। ਸਾਧ ਸੰਗਤ ਜੀ, ਉਹ ਫਿਰ ਇੱਕ ਡੇਢ ਮਹੀਨੇ ਬਾਅਦ ਬੀ ਪੀ ਚੈੱਕ ਕਰਵਾਉਣ ਗਏ ਤੇ ਉਹਨਾਂ ਨੇ ਫਿਰ ਕਿਹਾ ਕਿ ਡਾਕਟਰ ਸਾਹਿਬ ਧਿਆਨ ਨਾਲ ਚੈੱਕ ਕਰੋ ਤੇ ਦੱਸ ਦਿਓ, ਕਿਉਂਕਿ ਇਸ ਵਾਰ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਲੜਕਾ ਹੀ ਹੋਵੇਗਾ। ਤੇ ਸਾਧ ਸੰਗਤ ਜੀ, ਫਿਰ ਡਾਕਟਰ ਨੇ ਦੂਜੀ ਵਾਰੀ ਸਕੈਨ ਕੀਤੀ ਤੇ ਫਿਰ ਕਿਹਾ ਕਿ ਫਾਈਨਲ ਹੈ, ਇਸ ਵਾਰ ਵੀ ਲੜਕੀ ਹੀ ਹੈ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਇਹ ਸੁਣ ਕੇ ਉਹ ਬਹੁਤ ਉਦਾਸ ਹੋ ਗਏ। ਸਾਧ ਸੰਗਤ ਜੀ, ਫਿਰ ਉਸਨੇ ਸ਼ਾਮ ਨੂੰ ਜਾ ਕੇ ਫਿਰ ਪਾਠੀ ਸਾਹਿਬ ਨੂੰ ਦੱਸਿਆ ਕਿ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਕਿ ਇਸ ਵਾਰ ਵੀ ਲੜਕੀ ਹੀ ਹੈ। ਸਾਧ ਸੰਗਤ ਜੀ, ਫਿਰ ਪਾਠੀ ਸਾਹਿਬ ਨੇ ਫਿਰ ਹੌਸਲਾ ਦਿੰਦੇ ਹੋਏ ਕਿਹਾ, ਭਾਈ ਦਿਲ ਛੋਟਾ ਨਾ ਕਰ, ਉਸ ਗੁਰੂ ਦੇ ਘਰ ਕਿਸੇ ਚੀਜ਼ ਦੀ ਟੋਟ ਨਹੀਂ।
ਸਾਧ ਸੰਗਤ ਜੀ, ਫਿਰ ਗੁਰਦੁਆਰਾ ਸਾਹਿਬ ਦੇ ਪਾਠੀ ਸਾਹਿਬ ਕਹਿੰਦੇ ਕਿ ਕਈ ਵਾਰ ਡਾਕਟਰਾਂ ਨੂੰ ਵੀ ਭੁਲੇਖਾ ਲੱਗ ਜਾਂਦਾ ਹੈ, ਕੋਈ ਗੱਲ ਨਹੀਂ, ਤੁਸੀਂ ਦਿਲ ਛੋਟਾ ਨਾ ਕਰੋ, ਰੱਬ ਤੇ ਭਰੋਸਾ ਰੱਖੋ। ਸਾਧ ਸੰਗਤ ਜੀ, ਤੁਹਾਡੇ ਘਰ ਪੁੱਤਰ ਦੀ ਦਾਤ ਹੀ ਹੋਵੇਗੀ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਨਾਨਕ ਤਿਸ ਬਲਿਹਾਰਨੈ, ਜਲ ਥਲ ਮਹੀਅਲ ਸੋਇ। ਸਾਧ ਸੰਗਤ ਜੀ, ਇਹ ਸਭ ਕੁਝ ਉਸ ਵਾਹਿਗੁਰੂ ਦੇ ਹੱਥ ਹੁੰਦਾ ਹੈ, ਨਾ ਕਿ ਬੰਦੇ ਦੇ ਹੱਥ। ਚਲੋ ਫਿਰ ਸਾਧ ਸੰਗਤ ਜੀ, ਬੱਚੇ ਦੇ ਜਨਮ ਹੋਣ ਵਾਲਾ ਦਿਨ ਆਇਆ ਤੇ ਸਾਧ ਸੰਗਤ ਜੀ, ਫਿਰ ਗੁਰੂ ਸਾਹਿਬ ਦੀ ਕਲਾ ਵਰਤੀ ਤੇ ਸਾਧ ਸੰਗਤ ਜੀ, ਜਿਹੜੇ ਮੁੰਡੇ ਦੀ ਮਾਂ ਸੀ ਉਹ ਉਸ ਵੇ ਉਸ ਹੀ ਦਿਨ ਸੁਖਮਨੀ ਸਾਹਿਬ ਦਾ ਪਾਠ ਕਰਕੇ ਹਟੀ ਸੀ। ਸਾਧ ਸੰਗਤ ਜੀ, ਫਿਰ ਉਸ ਮੁੰਡੇ ਦਾ ਹਸਪਤਾਲ ਦੇ ਵਿੱਚੋਂ ਫੋਨ ਆਇਆ ਤੇ ਜਦੋਂ ਉਸਨੇ ਫੋਨ ਚੁੱਕਿਆ ਤਾਂ ਉਸ ਸਮੇਂ ਉਸਦੇ ਮੁੰਡੇ ਨੇ ਦੱਸਿਆ ਕਿ ਮਾਤਾ, ਆਪਣੇ ਘਰ ਪੁੱਤਰ ਦੀ ਦਾਤ ਹੋਈ ਹੈ। ਸਾਧ ਸੰਗਤ ਜੀ, ਤਾਂ ਤੁਸੀਂ ਹੈਰਾਨ ਹੋਵੋਗੇ, ਉਹ ਸੁਣ ਕੇ ਵੈਰਾਗ ਰਹਿ ਗਈ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਰੱਬ ਦੀਆਂ ਬਖਸ਼ਿਸ਼ਾਂ, ਸੇਵਾ ਤੇ ਅਰਦਾਸ ਅੱਗੇ ਤਾਂ ਡਾਕਟਰਾਂ ਦੀਆਂ ਸਕੈਨਾਂ ਵੀ ਢਿੱਲੀਆਂ ਪੈ ਜਾਂਦੀਆਂ ਨੇ। ਸਾਧ ਸੰਗਤ ਜੀ, ਇਸ ਲਈ ਕਹਿੰਦੇ ਹਾਂ ਕਿ ਵਾਹਿਗੁਰੂ 'ਤੇ ਭਰੋਸਾ ਰੱਖਿਆ ਕਰੋ, ਵਾਹਿਗੁਰੂ ਦੇ ਘਰ ਦੇਰ ਹੈ, ਅੰਧੇਰ ਨਹੀਂ। ਸਾਧ ਸੰਗਤ ਜੀ, ਜੋ ਵੀ ਸਿੱਖ ਵਾਹਿਗੁਰੂ ਨੂੰ ਸੱਚੇ ਦਿਲ ਦੇ ਨਾਲ ਧਿਆਉਂਦੇ ਹਨ, ਸਾਧ ਸੰਗਤ ਜੀ, ਉਹਨਾਂ ਦੀ ਝੋਲੀਆਂ ਵਿੱਚ ਖੈਰ ਪੈਂਦੀ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਦੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।